ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਭਰਾ ਗੁਰਚਰਨ ਸਿੰਘ ਸਿੱਧੂ। ਆਹ ਇੱਕ ਕੱਲ੍ਹ ਪਰਸੋਂ ਦੀ ਬੜੀ ਵੀਡੀਓ ਵਾਇਰਲ ਹੁੰਦੀ ਪਈ ਕੁੜੀ ਚਾਹ ਵਾਲੀ ਦੀ। ਮੈਂ ਪਹਿਲੇ ਨੰਬਰ ਤੇ ਤਾਂ ਸਾਰੀਆਂ ਸੰਗਤਾਂ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਚਲੋ ਉਹ ਲੜਕੀ ਤੋਂ ਗਲਤੀ ਹੋ ਗਈ, ਉਹਨੇ ਕਿਹਾ ਵੀ ਮੇਰਾ ਬਾਪ ਮੌਤ ਹੋ ਚੁੱਕੀ ਤੇ ਨਸ਼ਾ ਕਰਦਾ ਤੇ ਨਸ਼ਾ ਖਾਂਦਾ। ਉਹਦੇ ਵਿੱਚ ਗਲਤੀ ਹੋ ਗਈ ਲੜਕੀ ਤੋਂ, ਉਹਦੇ ਵਿੱਚ ਲੜਕੀ ਦਾ ਕੋਈ ਕਸੂਰ ਨਹੀਂ, ਲੜਕੀ ਦਾ ਕੋਈ ਕਸੂਰ ਨਹੀਂ, ਉਹਦੇ ਵਿੱਚ ਕਸੂਰ ਹੈਗਾ ਉਹਦੀ ਮਾਤਾ ਦਾ। ਉਹਦੀ ਮਾਤਾ ਦਾ, ਜੋ ਉਹਦੀ ਮਾਤਾ ਨੇ, ਉਹ ਅਜੇ ਬੱਚੀ ਸੀ, ਅਜੇ ਕੋਈ 16, 17, 18 ਸਾਲ ਦੀ ਉਮਰ ਦੇ ਵਿੱਚ, ਕੋਈ ਵੱਡੀ ਉਮਰ ਤਾਂ ਹੋਈ ਨਹੀਂ ਗਈ ਹੁੰਦੀ, ਅਜੇ ਬੱਚੀ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਚਲੋ ਉਹਨਾਂ ਇਹ ਗੱਲ ਕਰ ਦਿੱਤੀ ਮਾਂ ਦੇ ਮਗਰ ਲੱਗ ਕੇ। ਪਰ ਕਾਰਨ ਪਤਾ ਕੀ, ਜੇ ਹੁਣ ਅੱਜ ਉਹਦੀ ਮਾਂ ਐਡੀ ਸਿਆਣੀ ਹੁੰਦੀ, ਮਾਂ ਐਡੀ ਸਿਆਣੀ ਹੁੰਦੀ ਤੇ ਸਰਦਾਰਨੀ ਬਣ ਕੇ ਆਪਦੇ ਘਰ ਬਹਿੰਦੀ, 3 ਕਿੱਲੇ ਜ਼ਮੀਨ ਤੇ ਗੁਰਸਿੱਖ ਆਦਮੀ, ਭਲਾ ਮਾਨਸ ਬੰਦਾ, ਤੇ ਜੇ ਸੱਸ ਦੀ ਕਰਦੀ ਸੇਵਾ, ਤੇ ਸੱਸ ਦੀ ਸੇਵਾ ਨੇ ਇਹਦੇ ਕਈ ਚੱਠੇ ਤਾਰ ਦੇਣੇ ਸੀ। ਅੱਜ ਉਹਦੇ ਘਰ ਵਾਲਾ ਆਪਦੀ ਮਾਂ ਦੇ ਲੈਟਰਿੰਗ ਬਾਥਰੂਮ ਵਾਲੇ ਹੱਥ ਪਿਆ ਧੋਂਦਾ, ਤਾਂ ਇਹ ਧੁਰ ਦਰਗਾਹ ਤੱਕ ਜਾਣੇ ਨੇ। ਤੇ ਇੱਕ ਇਹ ਔਰਤ ਵੇਖੋ, ਸੱਸ ਨੂੰ ਨਹੀਂ ਸੰਭਾਲ ਸਕੀ, ਆਪਦੀ ਮੁਟਿਆਰ ਧੀ ਨੂੰ ਲੈ ਕੇ ਤੇ ਗੱਭਰੂ ਪੁੱਤਰ ਨੂੰ ਲੈ ਕੇ ਤੇ ਉਹਨਾਂ ਨੂੰ ਫਕੀਰ ਬਣਾਈ ਫਿਰਦੀ ਹੈ। ਜਨਮ ਦੇਤਾ, ਜਨਮ ਉਹਨਾਂ ਨੂੰ ਦੇਤਾ ਜ਼ਰੂਰ, ਪਰ ਉਹਨਾਂ ਨੂੰ ਅੱਜ ਫਕੀਰ ਬਣਾ ਕੇ ਰੋਡ ਤੇ ਬੈਠੀ ਏ ਗਲਾਸੀ ਗਲਾਸੀ ਚਾਹ ਵੇਚਣ ਨੂੰ। ਤੇ ਉਹਨਾਂ ਨੂੰ 3 ਕਿੱਲਿਆਂ ਦਾ ਮਾਲਕ ਨਹੀਂ ਬਣਾਇਆ ਗਿਆ ਘਰੇ ਬਹਿ ਕੇ। ਕਿਉਂ? ਆਦਤਾਂ ਮਾੜੀਆਂ ਸੀ। ਜਦੋਂ ਔਰਤ ਦੀਆਂ ਆਦਤਾਂ ਮਾੜੀਆਂ ਹੋਣ ਨਾ, ਤੁਸੀਂ ਵੇਹਣੇ ਹੀ ਆ, ਆਹ ਕਿੰਨੀਆਂ ਨੇ, ਇੱਕ ਨੇ ਇਸੇ ਕੰਮ 'ਚ ਲੱਗ ਕੇ ਤੇ ਘਰ ਵਾਲਾ ਸਾੜ ਦਿੱਤਾ, ਠੀਕ ਏ। ਇੱਕ 8 ਤੇ 9 ਸਾਲ ਦੇ ਬੱਚੇ ਛੱਡ ਕੇ ਚਲੀ ਗਈ। ਆਹ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਪਈ, ਘਰੇ ਕੱਪੜੇ ਦੇਣ ਆਉਂਦਾ ਸੀ ਤੇ ਉਹ ਕੱਪੜੇ ਵਾਲੇ ਦੇ ਨਾਲ ਉਹ ਚਲੀ ਗਈ। ਉਹਦਾ ਨਹੀਂ ਪਤਾ ਲੱਗਦਾ ਪਿਆ ਵੀ ਉਹਦੇ ਨਾਲ ਚਲੀ ਗਈ ਹੈਗੀ ਏ ਕਿ ਮਾਰ ਦਿੱਤੀ ਏ। ਮਤਲਬ ਇਸ ਚੀਜ਼ ਦਾ, ਜਦੋਂ ਇਹ ਚੀਜ਼ਾਂ ਔਰਤ ਦੇ ਵਿੱਚ ਆ ਜਾਂਦੀਆਂ ਨਾ, ਉਦੋਂ ਔਰਤ ਇਹ ਚੀਜ਼ ਨਹੀਂ ਵੇਂਹਦੀ ਵੀ ਮੈਂ ਕੀ ਕਰਨ ਲੱਗੀ ਆ। ਬਾਕੀ ਜਿਹੜੀ ਇਹ ਇਹਨਾਂ ਬੱਚਿਆਂ ਦੀ ਮਾਤਾ ਹੈ, ਉਹ ਆਪਦੇ ਕੱਲਾ ਇੱਕ ਘਰ ਵਾਲੇ ਦਾ ਮੂੰਹ ਨਹੀਂ ਥੱਲੇ ਕਰਾਉਂਦੀ ਪਈ, ਆਪਦੇ ਪੇਕਿਆਂ ਦਾ ਵੀ ਕਰਾਉਂਦੀ ਪਈ। ਉਹਦੇ ਘਰ ਵਾਲੇ ਦੇ ਮੈਂ ਮੂੰਹੋਂ ਸੁਣੀ ਵੀ ਉਹਦੇ ਪੇਕਿਆਂ ਦੀਆਂ ਦੋ ਦੁਕਾਨਾਂ ਨੇ ਸ਼ਹਿਰ ਦੇ ਉੱਤੇ, ਚੰਗੇ ਬੰਦੇ ਨੇ, ਤੁਰਨ ਫਿਰਨ ਵਾਲੇ ਬੰਦੇ ਨੇ। ਪਰ ਉਹ ਮੇਰੀ ਬੀਬੀ ਨੂੰ, ਉਸ ਭੈਣ ਨੂੰ ਮੇਰੀ ਬੇਨਤੀ ਏ, ਉਹਨੂੰ ਗੁੱਸਾ ਜ਼ਰੂਰ ਮੇਰੀ ਗੱਲ ਦਾ ਲੱਗੇਗਾ, ਉਹਨੂੰ ਮੇਰੀ ਇਹ ਬੇਨਤੀ ਵੀ ਮੇਰੀ ਇਹ ਭੈਣ, ਚੁੱਪ ਕਰਕੇ ਬੱਚੇ ਲੈ ਕੇ ਨਾ, ਆਪਦੀ ਮੁਟਿਆਰ ਧੀ ਤੇ ਗੱਭਰੂ ਪੁੱਤਰ, ਘਰ ਚਲੀ ਜਾ ਤੇ ਜਾ ਕੇ ਸੱਸ ਦੀ ਕਰ ਸੇਵਾ, ਸੇਵਾ ਕਰ ਜਾ ਕੇ ਸੱਸ ਦੀ, ਤੇ ਇਹਨਾਂ ਨੂੰ, ਪੁੱਤਰ ਨੂੰ ਤੇ ਧੀ ਨੂੰ ਸਰਦਾਰ ਬਣਾ ਘਰ ਦੀ।
ਇਹ نہ کھوا۔ ਮਾਂ ਪਰ ਪਿਤਾ, ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਸਿਆਣਿਆਂ ਦੀਆਂ ਕਹਾਵਤਾਂ ਐਵੇਂ ਨਹੀਂ ਬਣੀਆਂ, ਸਿਆਣਿਆਂ ਦੀਆਂ ਗੱਲਾਂ ਬਣੀਆਂ ਨੇ। ਲੋਕ ਉਹਨਾਂ ਗੱਲਾਂ ਤੇ ਲੋਕ ਅਸਰ ਨਹੀਂ ਸੀ ਕਰਦੇ, ਸਮਝ ਗਏ ਗੱਲ? ਪਰ ਹੁਣ ਤਾਂ ਜਿਹੜੀਆਂ ਬੀਬੀਆਂ ਲੱਠ ਟੱਪ ਗਈਆਂ ਨੇ। ਬਾਕੀ ਮੇਰੀ ਇਹਨਾਂ ਬੀਬੀਆਂ ਭੈਣਾਂ ਨੂੰ ਇੱਕ ਬੇਨਤੀ, ਭੈਣੋ, ਤੁਹਾਨੂੰ ਗੱਲ ਮੇਰੀ ਜ਼ਰੂਰ ਕੌੜੀ ਲੱਗੇਗੀ, ਲੋਕ ਵੀ ਕਮੈਂਟ ਕਰਨਗੇ, ਕਰੀ ਜਾਣ, ਮੈਂ ਤਾਂ ਸੱਚ ਬੋਲ ਦੇਣਾ, ਮੇਰੇ ਤੋਂ ਨਹੀਂ ਰਿਹਾ ਜਾਂਦਾ। ਤੁਸੀਂ ਹੁਣ ਬੱਚੇ ਜੰਮ ਕੇ, ਜਨਮ ਦੇ ਕੇ ਬੱਚਿਆਂ ਨੂੰ 8 ਸਾਲ, 10 ਸਾਲ, 12 ਸਾਲ ਦਾ ਕਰਕੇ ਤੇ ਤੁਸੀਂ ਸੜਕਾਂ ਤੇ ਆ ਜਾਂਦੀਆਂ ਜੀ, ਜਾਂ ਤੁਸੀਂ ਕਿਸੇ ਬੰਦੇ ਦੇ ਨਾਲ ਚਲੀਆਂ ਜਾਂਦੀਆਂ ਜੀ। ਉਹ ਤੁਹਾਨੂੰ ਦੋ ਦਿਨ ਹੱਸ ਕੇ ਵਿਖਾ ਦਿੰਦਾ, ਤੁਹਾਨੂੰ ਦੋ ਦਿਨ ਉਹ ਪਿਆਰ ਕਰਕੇ ਵਿਖਾ ਦਿੰਦਾ। ਭੈਣ ਮੇਰੀਓ, ਉਹਨਾਂ ਤੁਹਾਡੇ ਨਾਲ ਸਿਰੇ ਨਹੀਂ ਜੇ ਨਿਭਾਉਣਾ। ਤੁਹਾਡੇ ਨਾਲ ਸਿਰੇ ਕਿਹਨੇ ਨਿਭਾਉਣਾ? ਜਿਹਦੇ ਨਾਲ ਤੁਸੀਂ ਆਨੰਦ ਕਾਰਜ ਲਏ ਨੇ। ਤੁਸੀਂ ਮਾੜੀਆਂ, ਤੁਸੀਂ ਚੰਗੀਆਂ, ਤੁਹਾਨੂੰ ਉਹਨੇ ਸੰਭਾਲਣਾ। ਜਿਹਨੇ ਦੋ ਦਿਨ ਹੱਸਣਾ ਨਾ, ਖੇਡਣਾ, ਉਹਨੇ ਤੁਹਾਨੂੰ ਆਪਦੇ ਘਰ ਨਹੀਂ ਵਾੜਨਾ। ਉਹ ਸਾਲ 2 ਸਾਲ ਤੁਹਾਡੇ ਤੋਂ ਵੱਤਰ ਲੈ ਕੇ, ਤੁਹਾਡੀ ਬੇਇੱਜ਼ਤੀ ਕਰਕੇ ਤੇ ਤੁਹਾਨੂੰ ਸਾਈਡ ਤੇ ਮਾਰੇਗਾ, ਕੰਨੀ ਤੇ। ਤੇ ਫਿਰ ਇਹ ਤੁਸੀਂ ਵੇਖੋ ਵੀ ਜੇ ਆਦਮੀ ਨੂੰ ਛੱਡ ਕੇ ਜਾਓਗੀਆਂ ਤੇ ਤੁਹਾਨੂੰ ਬੁੱਢਾ ਠੇਰਾ ਮਿਲੇਗਾ, ਉੱਥੇ ਵੀ ਤੁਹਾਡੀ ਜ਼ਿੰਦਗੀ ਬਰਬਾਦ। ਇਹਨਾਂ ਹਾਸਿਆਂ ਦੇ ਵਿੱਚ, ਚੌਂ ਦਿਨਾਂ ਦੇ ਹਾਸਿਆਂ ਦੇ ਵਿੱਚ ਆਪਦੇ ਧੀਆਂ ਪੁੱਤਰਾਂ ਦਾ ਘਰ ਨਾ ਉਜਾੜਿਆ ਕਰੋ। ਤਾਂ ਅਸੀਂ ਇਹੋ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਭਾਈ, ਆਪਦੇ ਬੱਚੇ ਲੈ ਕੇ ਤੇ ਘਰ ਜਾ, ਘਰੇ ਜਾ ਕੇ ਸਰਦਾਰਨੀ ਬਣ। ਤੇਰੇ ਘਰ ਵਾਲੇ ਦੀ 3 ਕਿੱਲੇ ਪੈਲੀ ਏ, ਗੁਰਸਿੱਖ ਆਦਮੀ, ਤੇ ਸੱਸ ਦੀ ਸੇਵਾ ਕਰ। ਅੱਜ ਤੇਰੀ ਲੱਖ ਲੱਖ ਤੈਨੂੰ ਲੋਕ ਫੰਡ ਦਿੰਦੇ ਪਏ ਨੇ, ਮੰਨ ਲੈਣੇ ਆ 2 ਲੱਖ, 4 ਲੱਖ, 5 ਲੱਖ, 10 ਲੱਖ, 20 ਲੱਖ ਵੀ ਫੰਡ ਆ ਜੂ, ਪਰ ਫੰਡ ਨਹੀਂ। ਆਹ ਜਿਹੜੀ ਆਉਣ ਵਾਲਾ ਸਮਾਂ ਹੈ, ਜਿਹੜੀ ਤੇਰੀ ਧੀ ਦੀ ਇੱਜ਼ਤ ਖਰਾਬ ਹੋਣੀ ਹੈ ਨਾ, ਜਿਹੜੀਆਂ ਲੋਕਾਂ ਨੇ ਗੱਲਾਂ ਕਰਨੀਆਂ, ਜਦੋਂ ਤੂੰ ਆਪਦੀ ਧੀ ਨੂੰ ਵਿਆਹਵੇਂਗੀ, ਧੀ ਤੇਰੀ ਵਿਆਹ ਕੇ ਅਗਲੇ ਘਰੇ ਜਾਵੇਗੀ, ਉੱਥੇ ਮਿਹਣੇ ਸਾਰੀ ਜ਼ਿੰਦਗੀ ਤੇਰੀ ਧੀ ਨੂੰ ਵੱਜਣਗੇ, ਤੇਰੇ ਪੁੱਤਰ ਨੂੰ ਵੀ ਵੱਜਣਗੇ। ਤੇ ਨਾ ਤੇਰੀ ਕੋਈ ਟਿਕਾਣੇ ਦਾ ਰਿਸ਼ਤਾ ਕਿਸੇ ਨੇ ਲੈਣਾ ਟਿਕਾਣੇ ਦੇ ਬੰਦੇ ਨੇ, ਤੇ ਨਾ ਤੇਰੇ ਮੁੰਡੇ ਨੂੰ ਕਿਸੇ ਨੇ ਟਿਕਾਣੇ ਦੇ ਬੰਦੇ ਨੇ ਰਿਸ਼ਤਾ ਕਰਨਾ ਹੈ। ਇਹ ਅਸਰ ਥੋੜ੍ਹਾ ਨਹੀਂ, ਬੜਾ ਵੱਡਾ ਅਸਰ ਪੈਂਦਾ ਮਾਂ ਤੇ। ਪਰ ਜਿਹੜੀਆਂ ਔਰਤਾਂ ਇਹਨਾਂ ਹਾਲਾਤਾਂ 'ਚ ਆ ਜਾਂਦੀਆਂ ਨੇ ਨਾ, ਉਹ ਆਪਦਾ ਘਰ ਬਰਬਾਦ ਕਰ ਜਾਂਦੀਆਂ ਤੇ ਬਦਨਾਮੀ ਕਰਦੀਆਂ ਬੰਦੇ ਦੀ। ਮੇਰਾ ਬੰਦਾ ਨਸ਼ਾ ਕਰਦਾ ਹੈ, ਮੇਰਾ ਬੰਦਾ ਮੈਨੂੰ ਕੁੱਟਦਾ ਹੈ। ਕਿੱਡਾ ਵੱਡਾ ਝੂਠ, ਗੁਰਸਿੱਖ ਆਦਮੀ, ਤੇ ਕਿੱਡਾ ਵੱਡਾ ਉਹਦੇ ਤੇ ਬਲੇਮ ਲਾ ਤਾ ਤੁਸੀਂ, ਤੇ ਸਾਰਾ ਤੁਹਾਡੇ ਅੱਗੇ ਸ਼ੀਸ਼ਾ ਸਾਹਮਣੇ ਆ ਗਿਆ। ਪਰ ਹੁਣ ਜੇ ਤੁਸੀਂ ਝੂਠੇ ਹੋ, ਤੇਰੇ ਬੱਚੇ ਵੀ ਝੂਠੇ ਨੇ, ਤੂੰ ਵੀ ਝੂਠੀ ਹੈ। ਜੇ ਤੂੰ ਸੱਚੀ ਹੈ ਤੇ ਚੱਲ ਉਹਦੇ ਘਰੇ। ਮੇਰਾ ਨੰਬਰ ਮੇਰੇ ਫੇਸਬੁੱਕ ਤੇ ਚੱਲਦਾ ਈ, ਅਸੀਂ ਤੇਰੀ ਜ਼ਿੰਮੇਵਾਰੀ ਚੁੱਕਾਂਗੇ, ਤੈਨੂੰ ਛੱਡ ਕੇ ਆਵਾਂਗੇ। ਤੈਨੂੰ 19-21 ਕਰੇ, ਤੈਨੂੰ ਮਾੜਾ ਬੋਲੇ, ਦਾਦੀ ਪੋਤਰੇ ਦੇ ਨਾਂ ਪੈਲੀ ਨਾ ਲਵਾਵੇ, ਅਸੀਂ ਲਵਾ ਕੇ ਤੁਹਾਨੂੰ ਦਿਆਂਗੇ। ਜੇ ਤੂੰ ਸੱਚੀ ਤਾਂ ਵਾਕਿਆ ਹੀ ਤੂੰ ਮਰਦ ਏ, ਤਾਂ ਵਾਕਿਆ ਹੀ ਤੂੰ ਆਹਨੀ ਵੀ ਮੈਂ ਬਿਲਕੁਲ ਸਾਫ਼ ਸੁਥਰੀ ਹਾਂ, ਮੇਰੇ 'ਚ ਕੋਈ ਕਮੀ ਨਹੀਂ, ਤੇ ਆਪਦੇ ਭਰਾਵਾਂ ਦਾ ਵੀ ਨੱਕ ਉੱਚਾ ਕਰ। ਜਦੋਂ ਔਰਤ ਇਹ ਜਿਹੀਆਂ ਕਰਤੂਤਾਂ ਕਰਦੀ ਹੈ ਨਾ, ਉਦੋਂ ਮਾਂ ਪਿਓ ਨੂੰ ਜੰਮਣ ਵਾਲੇ ਦੀ ਵੀ ਪੱਗ ਜਿਹੜੀ ਲਹਿ ਕੇ ਮਿੱਟੀ ਰਲ ਜਾਂਦੀ। ਉਹਨੇ ਹੈ ਦਾਗ لے جیہڑا نا کپڑے توں داغ کلڑا لگ جے، اوہ ਸਾਰੀ ਜ਼ਿੰਦਗੀ ਨਹੀਂ ਲਹਿੰਦਾ، ਸਾਰੀ ਜ਼ਿੰਦਗੀ ਨਹੀਂ ਲਹਿੰਦਾ۔ ایہہ ਦਾਗ ਬੜਾ ਵੱਡਾ اے۔ ਜਿਸ ਬੰਦੇ ਨੂੰ ਕੋਈ، تسیں ਆਹਨੇ نا وی ਮੇਰੀ ਕੁੜੀ ਨੂੰ، ਕੁੜੀ ਆਂਹਦੇ ਸੀ ਨਾ، ਲੋਕ ਆਂਹਦੇ ਸੀ ਉਹ ਚਾਹ ਵਾਲੀ ਜਾਂਦੀ، ਚਾਹ ਬਣਾਉਣ ਵਾਲੀ ਜਾਂਦੀ، ਤਾਂ ਕੁੜੀ ਰੋਂਦੀ ਸੀ ਨਾ۔ ਤਾਂ ਅਜੇ ਤਾਂ ਤੁਹਾਨੂੰ ਹੁਣ ਚਾਹ ਵਾਲੀ ਆਖਣਾ ਸੀ، ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਜਵਾਕਾਂ ਨੂੰ ਉਹ ਲੋਕ ਲਫ਼ਜ਼ ਬੋਲਣਗੇ ਜਿਹੜੇ ਤੇਰੇ ਘਰ ਵਾਲੇ ਨੇ ਬੋਲੇ ਨੇ۔ ਪਰ ਐਡਾ ਬੰਦਾ ਕੋਈ ਗਿਰਿਆ ਨਹੀਂ ਹੁੰਦਾ ਜਦੋਂ ਬੰਦਾ ਕਹੇਗਾ ਮੇਰੀ ਘਰ ਦੀ ਦੇ ਕਿਸੇ ਦੇ ਨਾਲ ਰਿਲੇਸ਼ਨ ਨੇ। ਰਿਲੇਸ਼ਨ ਆਪ ਨੂੰ ਕਿਸੇ ਨੂੰ ਕਹਿਣਾ ਨਾ ਵੀ ਮੇਰੀ ਘਰ ਦੀ ਦੇ ਕਿਸੇ ਨਾਲ ਰਿਲੇਸ਼ਨ ਨੇ, ਤੇ ਫਿਰ ਉਹ ਬੰਦੇ ਦਾ ਅਕਾਲ ਪੁਰਖ ਹੀ ਜਾਣਦਾ। ਕੋਈ ਬੰਦਾ ਐਡਾ ਘਟੀਆ ਨਹੀਂ، ਉਦੋਂ ਹੀ ਬੰਦਾ ਇਹ ਗੱਲ ਕਹੇਗਾ ਜਦੋਂ ਉਹਦੇ ਸਿਰ ਤੋਂ ਪਾਣੀ ਟੱਪਦਾ۔ ਤਾਂ ਬੇਨਤੀ ਇਹ ਆ, ਇੱਕ ਤਾਂ ਕੁੜੀ ਨੂੰ ਕਮੈਂਟ ਨਾ ਕਰੋ ਮਾੜੇ ਚੰਗੇ, ਬਾਕੀ ਇਹਦੀ ਮਾਂ ਦਾ ਕਸੂਰ ਏ, ਬੱਚਿਆਂ ਦਾ ਕੋਈ ਕਸੂਰ ਨਹੀਂ। ਮਦਦ ਕਰਨੀ ਕਰੋ، ਨਹੀਂ ਕਰਨੀ ਨਾ ਕਰੋ। ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨਾ, ਜਿਹੜੇ ਇਸ ਤਰ੍ਹਾਂ ਇਮੋਸ਼ਨਲ ਹੋ ਕੇ ਲੋਕ ਕਰਦੇ ਨੇ, ਇਹਨਾਂ ਦੀਆਂ ਮਦਦਾਂ ਨਾ ਕਰਿਆ ਕਰੋ، ਮਦਦ ਕਰੋ। ਮੈਂ ਇੱਕ ਵੀਡੀਓ ਪਾਈ ਬਟਾਲੇ ਤੋਂ, 1.5 ਸਾਲ ਹੋ ਗਿਆ ਮੰਜੇ ਤੇ ਪਏ ਨੂੰ। ਗਰੀਬ ਆਦਮੀ, ਦਿਹਾੜੀਦਾਰ ਬੰਦਾ ਹੈ, ਉਹੋ ਜਿਹੇ ਬੰਦੇ ਦੀ ਮਦਦ ਕਰੋ। ਜਿਹੜੇ ਬੰਦੇ ਦੇ ਨੈਣ ਪ੍ਰਾਣ ਚੱਲਦੇ, ਹੱਥ ਚੱਲਦੇ, ਅੱਖਾਂ ਚੱਲਦੀਆਂ, ਕੰਨ ਚੱਲਦੇ, ਪੈਰ ਚੱਲਦੇ, ਉਹਦੀ ਮਦਦ ਨਾ ਕਰੋ। ਆਪਦਾ ਕੰਮ ਕਰੇ, ਕੰਮ ਕਰ ਸਕਦਾ, ਕਿਉਂ ਨਹੀਂ ਕਰ ਸਕਦਾ? ਉਹ ਦਿਹਾੜੀ ਕਰ, ਮਿਹਨਤ ਕਰ ਸਕਦਾ। ਇਹ ਇਮੋਸ਼ਨਲ ਹੋ ਕੇ ਲੋਕ ਪਾਉਂਦੇ ਨੇ ਵੀਡੀਓ, ਜਿਵੇਂ ਮੰਨਾ ਗਿਆ ਚਲਾ ਸੀ, ਜਾ ਕੇ ਲੱਖ ਰੁਪਈਆ ਦੇ ਦਿੱਤਾ, ਠੀਕ ਹੈ, ਚਲੋ ਕੋਈ ਗੱਲ ਨਹੀਂ। ਹੁਣ ਉਹਦੀ ਦਾਦੀ ਨੂੰ ਵੀ ਲੱਖ ਰੁਪਈਆ ਦੇ ਕੇ ਆ ਚੂਕਣੇ ਵਾਸਤੇ, ਪਰ ਕਸੂਰਵਾਰ ਇਹਦੀ ਮਾਂ ਹੈ ਕੁੜੀ ਦੀ, ਬੱਚਿਆਂ ਦਾ ਕੋਈ ਕਸੂਰ ਨਹੀਂ। ਜੋ ਉਹਨੇ ਪੜ੍ਹਾਇਆ ਉਹ ਕੁੜੀ ਨੇ ਬੋਲਤਾ। ਤਾਂ ਇਹਨਾਂ ਨੂੰ, ਕੁੜੀ ਨੂੰ ਵੱਧ ਘੱਟ ਕਮੈਂਟ ਨਾ ਕਰੋ, ਸਾਡੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੇਰੀ ਇਹ ਔਰਤ ਵੀਡੀਓ ਸੁਣਦੀ ਹੋਵੇ, ਉਹ ਆਪਦੇ ਘਰ ਜਾਣਾ ਚਾਹੇ ਤਾਂ ਜਦੋਂ ਮਰਜ਼ੀ ਭੈਣਾ ਫੋਨ ਕਰਦੀਂ, ਤੇਰੇ ਨਾਲ ਚਟਾਨ ਵਾਂਗੂੰ ਖੜਾਂਗੇ। ਬੱਚੇ ਲੈ ਕੇ ਆਪਦੇ ਘਰ ਜਾ, ਮੁਟਿਆਰ ਧੀ ਸੜਕ ਤੇ ਨਾ ਲੈ ਕੇ ਬਹੋ। ਤੇਰਾ ਸਹੁਰਾ ਪਰਿਵਾਰ ਇੱਜ਼ਤ ਵਾਲਾ ਹੈ, ਤੇਰੇ ਪੇਕੇ ਇੱਜ਼ਤ ਵਾਲੇ ਨੇ, ਤੇਰੇ ਪੇਕਿਆਂ ਦਾ ਵੀ ਪਤਾ ਕਰ ਲਿਆ ਸੀ, ਉਹ ਵੀ ਇੱਜ਼ਤ ਵਾਲੇ ਨੇ, ਉਹਨਾਂ ਦੇ ਵੀ ਪੱਲੇ ਕੁਝ ਨਹੀਂ ਹੈਗਾ। ਪਰ ਨਹੀਂ, ਇਹ 4 ਦਿਨ ਦਾ ਹਾਸਾ ਕੁਝ ਨਹੀਂ। ਜਿਨ੍ਹਾਂ ਦੇ ਆਪਾਂ ਮਗਰ ਲੱਗ ਕੇ ਤੁਰ ਪੈਂਦੇ ਆ ਨਾ, ਤੇ ਉਹਨੂੰ ਦਿੱਤੀ ਕਿਸੇ ਨੇ ਮੱਤ? ਕਿਸੇ ਨੇ ਮੱਤ ਨਹੀਂ ਦੇਣੀ, ਉਹਨਾਂ ਮੱਤ ਨਹੀਂ ਦੇਣੀ। ਉਹ ਆਉਣ ਵਾਲੇ ਸਮੇਂ 'ਚ ਅਗਾਂਹ ਧੀ ਤੇ ਅੱਖ ਮੈਲੀ ਰੱਖਣਗੇ। ਇੱਥੋਂ ਤੱਕ ਬੰਦੇ ਗਿਰੇ ਪਏ ਨੇ। ਤੁਸੀਂ ਕੀ ਸਮਝਦੇ ਜਿਹਨੂੰ ਤੁਸੀਂ ਆਪਦਾ ਬਣਾਉਣੇ, 100 ਦੇ ਵਿੱਚ ਕੋਈ ਆਪਦਾ ਬਣਦਾ ਨਹੀਂ ਤੇ ਨਹੀਂ ਜੇ ਬਣਦੇ। ਇਹ ਮੇਰੀ ਗੱਲ ਨੋਟ ਕਰ ਲਿਆ ਜੇ। ਸਾਡੇ ਨਿਚੋੜ ਕੱਢੇ ਨੇ। ਮੈਂ ਸਮੁੰਦਰ ਦੇ ਕੰਢੇ ਤੋਂ ਹੋ ਕੇ ਮੁੜਿਆ, ਕੋਣੇ ਕੋਣੇ ਦਾ ਪਾਣੀ ਪੀਤਾ। ਮੈਂ ਬੰਦਾ ਖਲੋਤਾ ਵੇਖ ਕੇ ਦੱਸ ਦਿਆਂਗਾ, ਕੰਡ ਮੇਰੇ ਲਈ ਹੋਵੇ, ਪਿੱਛਾ ਮੇਰੇ ਲਈ ਕੀਤਾ ਹੋਵੇ ਬੰਦੇ ਨੇ, ਜਨਾਨੀ ਨੇ, ਦੂਰ ਖੜੋਤਾ ਵੇਖ ਕੇ ਦੱਸ ਦੂੰ, ਇਹਦੀ ਆਹ ਔਕਾਤ ਏ, ਇਹਦੀ ਆਹ ਕੁਛ ਹੈਗਾ ਇਹਦੇ ਪੱਲੇ। ਤੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ, ਪਹੁੰਚਾ ਦਿਓ ਇਹਨਾਂ ਕੋਲ।